ਭਵਿੱਖ ਦੀਆਂ ਪੀੜ੍ਹੀਆਂ ਲਈ ਵਾਤਾਵਰਨ ਨੂੰ ਬਚਾਉਣ ਲਈ ਮੌੜ ਕਲਾਂ ਅਤੇ ਆਸ-ਪਾਸ ਦੇ ਨੌਜਵਾਨਾਂ ਨੇ ਸ਼ਹਿਰ ਦੇ ਨਾਲ-ਨਾਲ ਲੱਗਦੀਆਂ ਖੁੱਲ੍ਹੀਆਂ ਥਾਵਾਂ 'ਤੇ ਫਲਦਾਰ ਤੇ ਛਾਂਦਾਰ ਬੂਟੇ ਲਗਾਉਣ ਦਾ ਬੀੜਾ ਚੁੱਕਿਆ ਹੋਇਆ ਹੈ। ਇਸੇ ਲੜੀ ਤਹਿਤ ਯੁਵਾ ਏਕਤਾ ਵੈਲਫੇਅਰ ਕਲੱਬ ਅਤੇ ਨਗਰ ਨਿਵਾਸੀਆਂ ਵੱਲੋਂ ਵੱਖ-ਵੱਖ ਥਾਵਾਂ 'ਤੇ ਬੂਟੇ ਲਗਾਏ ਗਏ। ਨੌਜਵਾਨਾਂ ਵੱਲੋਂ ਠੰਡੇ ਮਿੱਠੇ ਪਾਣੀ ਦੀ ਛਬੀਲ ਦੇ ਨਾਲ-ਨਾਲ ਬੂਟਿਆਂ ਦਾ ਲੰਗਰ ਵੀ ਲਗਾਇਆ ਗਿਆ, ਤਾਂ ਜੋ ਵੱਧ ਤੋਂ ਵੱਧ ਪੌਦੇ ਲਗਾ ਕੇ ਭਵਿੱਖ ਦੀਆਂ ਪੀੜ੍ਹੀਆਂ ਲਈ ਵਾਤਾਵਰਨ ਨੂੰ ਬਚਾਇਆ ਜਾ ਸਕੇ। ਇਸ ਮੌਕੇ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਆਪਣੀ ਸੇਵਾ ਨਿਭਾਈ। ਮੌੜ ਮੰਡੀ ਤੋਂ ਸੱਚ ਦਾ ਸਾਥ ਨਿਊਜ਼ ਚੈਨਲ ਦੇ ਲਈ ਪ੍ਰਵੀਨ ਮੌੜ ਦੀ ਰਿਪੋਰਟ।
ਵੱਲ ਜਾਂਦੇ ਆ, ਉਹੀ ਟੂਰ ਆਪਣੇ ਇੱਥੇ ਲੱਗਣ। ਸੋ ਇੱਥੇ ਹਰਿਆ ਭਰਿਆ ਇਹ ਆਪਣੇ ਪੰਜਾਬ ਨੂੰ, ਆਪਾਂ ਨੂੰ ਕਿਤੇ ਜਾਣ ਦੀ ਲੋੜ ਨਾ ਪਵੇ। ਸੋ ਜੇ ਆਪਾਂ ਪੌਦਾ ਲੈ ਕੇ ਜਾਣਾ ਹੈ। ਬਹੁਤ ਬਹੁਤ ਧੰਨਵਾਦ ਬਾਈ, ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਹੱਥ ਰੱਖੇ। ਬਹੁਤ ਬਹੁਤ ਧੰਨਵਾਦ ਵੀਰ। ਸੋ ਬੇਨਤੀ ਹੈ ਵੀਰ, ਨਾਲ ਸਾਡਾ ਪੌਦਿਆਂ ਦਾ ਵੀ ਲੰਗਰ ਚੱਲਿਆ ਚੱਲ ਰਿਹਾ।
ਸ਼ਰਧਾ ਦੇ ਨਾਲ ਲੰਗਰ ਛਕ ਕੇ ਭਵ ਸਾਗਰ ਤਰ ਜਾਵਾਂ, ਤੇਰੇ ਦਰ ਦੀ ਸੇਵਾ ਲੈ ਕੇ।
ਸੋ ਬੇਨਤੀ ਹੈ ਵੀਰ ਸਾਡੀ, ਧਿਆਨ ਰੱਖਣਾ, ਪਾਣੀ ਗਰਮ ਹੋ ਜਾਂਦਾ। ਪਾਣੀ ਬਾਬਾ ਗਲਾਸਾਂ 'ਚ ਬਦਲ ਕੇ ਲੰਘਿਆ ਕਰੋ, ਬਾਹਰ ਟਾਈਮ ਜਦੋਂ ਖੜ ਜਾਓ ਉਦੋਂ ਬਦਲ ਕੇ ਪਾਣੀ ਲੈ ਲਿਆ ਕਰੋ। ਸੋ ਧੁੱਪਾਂ 'ਚ ਨਹੀਂ ਖੜਨਾ, ਗਲਾਸਾਂ ਵਿੱਚ ਪਿਆ ਪਿਆ ਕੇ ਸਾਈਡ ਤੇ ਧੁੱਪੇ ਖੜੇ ਹੁੰਦੇ ਹੋ। ਸੋ ਪਾਣੀ ਬਦਲ ਕੇ ਬਾਹਰ ਲੈ ਲਿਆ ਕਰੋ ਵੀਰ, ਬਾਹਰ ਟਾਈਮ ਨਾ ਖੜਿਆ ਕਰੋ। ਦਸ ਮਿੰਟਾਂ ਬਾਅਦ ਪਾਣੀ ਚੇਂਜ ਕਰ ਲਿਆ ਕਰੋ। ਬਹੁਤ ਬਹੁਤ ਧੰਨਵਾਦ। ਉਹ ਬਲਵੰਤ ਸਿੰਘ ਜੀ ਆਉਣ ਵਾਲੇ ਨੇ ਸਾਡੇ।